ਅਗਲੀ ਖਬਰ ਜਿਹੜੀ ਆ ਇਹ ਲਾਸ ਐਂਜਲਸ ਤੋਂ ਆ। ਇਹ ਖਬਰ ਸਿੱਖਾਂ ਦੇ ਨਾਲ ਰਿਲੇਟਡ ਆ। ਤੁਹਾਨੂੰ ਪਤਾ ਹੀ ਆ ਵੀ ਪਿਛਲੇ ਦਿਨਾਂ ਤੋਂ ਜੋ ਕੁਝ ਫਲੋਰੀਡਾ ਦੇ ਵਿੱਚ ਐਕਸੀਡੈਂਟ ਤੋਂ ਬਾਅਦ ਵਾਪਰਿਆ ਤੇ ਬਹੁਤ ਜ਼ਿਆਦਾ ਜਿਹੜੀ ਹੇਟ ਆ ਉਹ ਸਿੱਖਾਂ ਦੇ ਪ੍ਰਤੀ ਚੱਲ ਰਹੀ ਹੈਗੀ ਆ।
ਜੀ
ਮੀਡੀਆ ਦੇ ਉੱਤੇ ਵੀ, ਆਮ ਲੋਕਾਂ ਦੇ ਵੀ ਬਹੁਤ ਸਾਰੀਆਂ ਕਾਲਸ ਵੀ ਆ ਰਹੀਆਂ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ।
ਜੀ।
ਇੰਡੀਆ ਦਾ ਮੀਡੀਆ ਜਿਹੜਾ ਆ ਉਹ ਹਮੇਸ਼ਾ ਹੀ ਸਿੱਖਾਂ ਦੇ ਉਲਟ ਰਹਿੰਦਾ, ਤੁਹਾਨੂੰ ਪਤਾ ਆ। ਇਹ ਇਸੇ ਕਰਕੇ ਆਪਾਂ ਜਦੋਂ ਪਟੀਸ਼ਨ ਸ਼ੁਰੂ ਹੋਈ ਸੀ ਰੌਲਾ ਪਾਇਆ ਵੀ ਭਾਈ ਇਹ ਟਰੈਪ ਆ, ਜਾਣ ਕੇ ਬਦਨਾਮ ਕਰਨਾ ਚਾਹੁੰਦੇ ਆ, ਸੋ ਉਹੀ ਕੁਝ ਹੋਇਆ। ਸੋ ਉਸ ਪਟੀਸ਼ਨ ਤੋਂ ਬਾਅਦ ਹੋਰ ਪਟੀਸ਼ਨਾਂ ਆ ਗਈਆਂ ਵੀ ਜਿਹੜੇ ਪਟੀਸ਼ਨ ਦੇ ਸਾਈਨ ਕਰਦੇ ਉਹਨਾਂ ਨੂੰ ਡਿਪੋਰਟ ਕੀਤਾ ਜਾਵੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਲਾਸ ਐਂਜਲਸ ਦੇ ਵਿੱਚ ਜੁਲਾਈ ਤੇਰਾਂ ਨੂੰ ਇੱਕ ਸਿੱਖ ਆ, ਪੈਂਤੀ ਸਾਲਾਂ ਦਾ ਕੋਈ ਗੁਰਪ੍ਰੀਤ ਸਿੰਘ, ਉਹ ਲਾਸ ਐਂਜਲਸ ਡਾਊਨਟਾਊਨ ਏਰੀਏ ਦੇ ਲਾਗੇ ਆਪਣੀ ਕਾਰ ਪਾਰਕ ਕਰਕੇ ਉੱਥੋਂ ਇੱਕ ਮਸ਼ੇਟੀ, ਇਹ ਇੱਕ ਬਲੇਡ ਹੁੰਦਾ ਜਿਹਨੂੰ ਮਸ਼ੇਟੀ ਕਹਿੰਦੇ ਇੰਗਲਿਸ਼ ਦੇ ਵਿੱਚ, ਲੰਮਾ ਜਿਹਾ, ਉਹ ਲੈ ਕੇ ਜਿਹੜਾ ਸੜਕ ਤੇ ਘੁਮਾਉਂਦਾ ਸੀ ਤੇ ਪੁਲਿਸ ਨੂੰ ਕਾਲ ਕਰਤੀ।
ਹਾਂਜੀ
ਪੁਲਿਸ ਉੱਥੇ ਆਈ, ਪੁਲਿਸ ਨੇ ਉਹਨੂੰ ਡਰੋਪ ਕਰਨ ਲਈ ਕਿਹਾ, ਉਹਨੂੰ ਡਰੋਪ ਨਹੀਂ ਕੀਤਾ, ਕਾਰ ਆਪਣੀ ਘੁਮਾਉਂਦਾ ਰਿਹਾ। ਉਹਦੇ ਕੋਲ ਡੌਜ ਚਾਰਜਰ ਕਾਰ ਸੀ। ਸੋ ਇੱਦਾਂ ਲੱਗਦਾ ਵੀ ਸ਼ਾਇਦ ਮੈਂਟਲੀ ਅਪਸੈਟ ਹੋਵੇ ਤੇ ਪੁਲਿਸ ਵਾਲਿਆਂ ਨੇ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ।
ਜੀ।
ਹੁਣ ਉਹ ਵੀਡੀਓ ਵੀ ਜਿਹੜੀ ਆ ਬਾਹਰ ਆ ਗਈ ਹੈਗੀ ਆ। ਉਸ ਵੀਡੀਓ ਦੇ ਵਿੱਚ ਲੋਕ ਬਹੁਤ ਕਈ ਅਪਸੈਟ ਵੀ ਆ, ਕਈ ਕਹਿੰਦੇ ਵੀ ਹੋ ਸਕਦਾ ਉਹ ਮੈਂਟਲੀ ਅਪਸੈਟ ਹੋਵੇ, ਤੁਸੀਂ ਉਹਦੇ ਗੋਲੀਆਂ ਮਾਰਨ ਨਾਲੋਂ ਟੇਜ਼ਰ ਗਨ ਵੀ ਯੂਜ਼ ਕਰ ਸਕਦੇ ਸੀ, ਉਹਨੂੰ ਜਿੰਦਾ ਅਰੈਸਟ ਕਰ ਸਕਦੇ ਸੀ, ਐਡਾ ਤਾਂ ਕੋਈ ਖਤਰਾ ਨਹੀਂ ਸੀ।
ਹੂੰ
ਉਹ ਡਿਫਰੈਂਟ ਇਸ਼ੂ ਆ। ਪਰ ਅੱਜ ਇੰਡੀਆ ਦੇ ਸਾਰੇ ਮੀਡੀਆ ਨੇ ਇਹ ਕਿਹਾ ਵੀ ਇਹ ਦੇਖੋ ਜਿਹੜਾ ਸਿੱਖ ਨੌਜਵਾਨ ਆ ਲਾਸ ਐਂਜਲਸ 'ਚ ਗੱਤਕਾ ਖੇਲਦਾ ਸੀ ਕਿਰਪਾਨ ਦੇ ਨਾਲ, ਸੌਰੀ ਖੰਡੇ ਦੇ ਨਾਲ, ਤੇ ਜਦੋਂ ਉਹ ਗੱਤ ਖੰਡੇ ਖੰਡਾ ਉਹਨੇ ਜਿਹੜਾ ਮਸ਼ੈਟੀ ਆ, ਜਿਹੜਾ ਬਲੇਡ ਹੁੰਦਾ ਆ, ਉਹਨੂੰ ਇਹ ਕਹਿਤਾ ਵੀ ਸਿੱਖ ਨੇ ਖੰਡਾ ਚੱਕਿਆ ਹੋਇਆ ਸੀ ਤੇ ਉਹ ਖੰਡੇ ਚੱਕਣ ਤੋਂ ਬਾਅਦ ਉਹ ਘੁਮਾ ਰਿਹਾ ਸੀ ਤੇ ਪੁਲਿਸ ਵਾਲਿਆਂ ਨੇ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ।
ਹੂੰ ਹੂੰ।
ਕਈ ਅਖਬਾਰਾਂ ਤਾਂ ਉਸ ਨੂੰ ਫਲੋਰੀਡਾ ਵਾਲੀ ਇਨਸੀਡੈਂਟ ਦੇ ਨਾਲ ਵੀ ਜੋੜ ਰਹੀਆਂ ਵੀ ਦੇਖੋ ਜੀ ਵੀ ਇਹ ਨੌਜਵਾਨ ਬੜਾ ਗੁੱਸੇ ਸੀ ਉਸ ਐਕਸੀਡੈਂਟ ਤੋਂ ਬਾਅਦ ਤੇ ਜਿਹੜਾ ਡਰਾਈਵਰ ਆ ਉਹਦੇ ਹੱਕ ਦੇ ਵਿੱਚ ਸੀ। ਸੋ ਇੱਦਾਂ ਦੀਆਂ ਜਿਹੜੀਆਂ ਅਖਬਾਰਾਂ ਆ, ਈਵਨ ਉੱਥੇ ਦੀਆਂ Hindustan Time, Times of India, ਇੱਦਾਂ ਦੀਆਂ ਇੰਡੀਅਨ ਐਕਸਪ੍ਰੈਸ, ਉਹਨਾਂ ਨੇ ਦੇਖੋ ਕਿੱਦਾਂ ਦੀ ਜਿਹੜੀ ਟਵਿਸਟ ਦਿੱਤੀ ਹੈਗੀ ਆ ਸਿੱਖਾਂ ਨੂੰ ਸਿਰਫ ਬਦਨਾਮ ਕਰਨ ਦੇ ਲਈ। ਸੋ ਇਸ ਸਾਰੀ ਵੀਡੀਓ ਤੋਂ ਮੈਂ ਵੀ ਦੇਖੀ ਆ, ਲੱਗਦਾ ਇਹ ਆ ਵੀ ਉਹ ਬੰਦਾ ਮੈਂਟਲੀ ਅਪਸੈਟ ਹੈਗਾ ਆ, ਨਹੀਂ ਤਾਂ ਇੱਦਾਂ ਕੌਣ ਨੰਗੀ ਜਿਹੜਾ ਬਲੇਡ ਆ ਉਹ ਲੈ ਕੇ ਜਿਹੜਾ ਆ ਇੱਕ ਸੜਕ ਦੇ ਉੱਤੇ ਘੁੰਮਦਾ ਹੈਗਾ ਆ। ਤੇ ਪਰ ਉਸ ਨੂੰ ਮੀਡੀਆ ਕਿਸ ਤਰ੍ਹਾਂ ਜਿਹੜਾ ਟਵਿਸਟ ਕਰਦਾ ਹੈਗਾ ਕਿ ਤਾਂ ਕਿ ਸਿੱਖਾਂ ਦੀ ਬਦਨਾਮੀ ਹੋ ਸਕੇ, ਇਹ ਤੁਸੀਂ ਇਸ ਖਬਰ ਤੋਂ ਜਿਹੜਾ ਅੰਦਾਜ਼ਾ ਲਾ ਸਕਦੇ।
ਬਿਲਕੁਲ ਜੀ, ਆਪਾਂ ਇਸ ਖਬਰ ਨੂੰ ਅਪਡੇਟ California ਪ੍ਰੋਗਰਾਮ ਦੇ ਵਿੱਚ ਸਾਂਝਾ ਕੀਤਾ ਸੀ ਜਿੱਦੇ ਇਹ ਘਟਨਾ ਵਾਪਰੀ ਸੀ। ਘਟਨਾ ਵਾਪਰੀ ਨੂੰ ਤਕਰੀਬਨ ਇੱਕ ਮਹੀਨੇ ਦੇ ਕਰੀਬ ਹੋ ਚੁੱਕਿਆ। ਸੋਸ਼ਲ ਮੀਡੀਆ ਉੱਤੇ ਵੀਡੀਓ ਹੁਣ ਵਾਇਰਲ ਹੋਈ ਆ। ਹੁਣ ਜਿਹੜਾ ਉਹਨੂੰ ਫਲੋਰੀਡਾ ਹਾਦਸੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਸੋ ਪਰ ਦੂਜੇ ਪਾਸੇ ਨਾ ਫਲੋਰੀਡਾ ਹਾਦਸੇ ਨਾਲ ਇਹਦਾ ਕੋਈ ਤਾਲੁਕਾਤ ਹੈ, ਨਾ ਨਾ ਕੋਈ ਇਹਦਾ ਜਿਹੜਾ ਜੁਲਾਈ ਦੀ ਆ, ਹਾਂਜੀ।
ਨਾਲੇ ਇਨਸੀਡੈਂਟ ਜੁਲਾਈ ਦੀ ਆ, ਉਹ ਫਲੋਰੀਡਾ ਵਾਲਾ ਹਾਦਸਾ ਤਾਂ ਹੁਣ ਹੋਇਆ ਦੋ ਵੀਕ ਪਹਿਲਾਂ।
ਹੁਣ ਹੋਇਆ, ਹਾਂਜੀ। ਪਰ ਤੁਸੀਂ ਦੇਖੋ ਵੀ ਕੋਈ ਵੀ ਮੌਕਾ ਉਹ ਜਾਣ ਨਹੀਂ ਦਿੰਦੇ, ਜਾਣ ਬੁੱਝ ਕੇ ਉਹ ਜਿਹੜੀ ਕਿਰਦਾਰ ਕੁਸ਼ੀ ਆ ਉਹ ਲੋਕਾਂ ਦੀ, ਸਿੱਖਾਂ ਦੀ ਖ- ਖਾਸ ਕਰਕੇ ਕਰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਜਿਹੜਾ ਉਹ ਕੌਮਾਂਤਰੀ ਪੱਧਰ ਤੇ ਜਾਂ ਇੱਥੋਂ ਦੇ ਲੋਕਾਂ ਦੇ ਨਜ਼ਰਾਂ ਦੇ ਵਿੱਚ ਖਲਨਾਇਕ ਬਣਾ ਕੇ ਜਿਹੜਾ ਉਹ ਪੇਸ਼ ਕੀਤਾ ਜਾਵੇ। ਇਹ ਚ- ਜਿਹੜੀ ਬਹਿਸ ਆ ਬਿਲਕੁਲ ਜਾਇਜ਼ ਆ ਵੀ ਉਹਦੇ ਨਾਲ ਸਿੱਝਣ ਦੇ ਵਿੱਚ ਪੁਲਿਸ ਨੇ ਜਿਹੜੀ ਜਲਦਬਾਜ਼ੀ ਕੀਤੀ, ਉਹਨੂੰ ਕਿਸੇ ਹੋਰ ਤਰੀਕੇ ਦੇ ਨਾਲ ਟੈਕਲ ਕਰਕੇ ਤੇ ਉਹਨੂੰ ਹਿਰਾਸਤ ਦੇ ਵਿੱਚ ਲੈ ਕੇ ਉਹਦੀ ਜਿਹੜੀ ਜਾਨ ਆ ਘੱਟੋ ਘੱਟ ਉਹ ਬਚਾਈ ਜਾ ਸਕਦੀ ਸੀ। ਸੋ ਗੋਲੀ ਮਾਰਨ ਦਾ ਜਿਹੜਾ ਵਿਰੋਧ ਆ ਉਹ ਅਮਰੀਕਾ ਦੇ ਵਿੱਚ ਹੋ ਰਿਹਾ, ਔਰ ਤੁਸੀਂ ਦੇਖੋ ਵੀ ਇੱਥੇ ਲੋਕ ਗੋਲੀ ਮਾਰਨ ਦਾ ਵਿਰੋਧ ਕਰ ਰਹੇ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਵੀ ਇਹ ਬੇਗਾਨਾ ਮੁਲਕ ਆ ਜਾਂ ਕੁਛ ਆ, ਉੱਥੇ ਲੋਕ ਫਿਰ ਵੀ ਨਿਆਂ ਦੀ ਗੱਲ ਕਰਦੇ ਨੇ, ਵਿੱਚ ਵਿੱਚ ਕਈ ਲੋਕ ਹੈਗੇ ਨੇ। ਪਰ ਦੂਜੇ ਪਾਸੇ ਉਹ ਮੀਡੀਆ ਜਿਹੜਾ ਉਹਦਾ ਪ੍ਰਚਾਰ ਹੀ ਕੰਮ ਹੀ ਇਹ ਹੈ ਵੀ ਉਹ ਜਿਹੜਾ ਲਗਾਤਾਰ ਉਹਨੇ ਅਹ, ਜਿਹੜਾ ਘਟੀਆ ਸ਼ਬਦਾਵਲੀ, ਘਟੀਆ ਪੱਧਰ, ਘਟੀਆ ਲੌਜਿਕ ਦੇ ਕੇ, ਹੇਠਲੇ ਦਰਜੇ ਦਾ ਲੌਜਿਕ ਦੇ ਕੇ ਤੇ ਉਹਨਾਂ ਨੇ ਵਰਤਾਂਤ ਜਿਹੜਾ ਉਹ ਸਿਰਜਣਾ ਅਹ, ਹਰ ਵਾਰੀ ਸਿੱਖਾਂ ਦੇ ਵਿਰੋਧੀ ਹੁੰਦਾ।